ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਹੱਕ ਵਿੱਚ ਖੰਨਾ 'ਚ ਭਰਵਾਂ ਇਕੱਠ। ਦਫ਼ਤਰ ਦੇ ਉਦਘਾਟਨ ਮੌਕੇ ਹੋਏ ਭਰਵੇਂ ਇਕੱਠ ਨੂੰ ਦੇਖ ਕੇ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਇੰਡੀਆ ਗੱਠਜੋੜ ਦੀ ਸਰਕਾਰ ਬਣ
ਜੀ ਭਾਈ, ਸਰਕਾਰ ਬਣ ਰਹੀ ਆ। ਜਿਹੜੇ ਹੁਣ ਗੋਦੀ ਮੀਡੀਆ, ਇਹ ਪਹਿਲਾਂ ਕਹਿੰਦਾ ਸੀ ਚਾਰ ਸੌ ਪਾਰ, ਹੁਣ ਇਹ ਕਹੀ ਜਾ ਰਿਹਾ ਕਿ ਨਹੀਂ, ਕਿਸੇ ਕੀ ਵੇਵ ਨਹੀਂ ਆ।
ਪਾਰਟੀ ਨੇ ਆਪਾਂ ਆਪਣਾ ਦੁਬਾਰਾ ਤੋਂ ਉਮੀਦਵਾਰ ਐਲਾਨਿਆ ਹੈ। ਉਹਨਾਂ ਦਾ ਆਫਿਸ ਦਾ ਉਦਘਾਟਨ ਅੱਜ ਜਿਹੜਾ ਹੈ ਰਸਮੀ ਤੌਰ ਤੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਹੱਕ ਵਿੱਚ ਖੰਨਾ 'ਚ ਭਰਵਾਂ ਇਕੱਠ। ਦਫ਼ਤਰ ਦੇ ਉਦਘਾਟਨ ਮੌਕੇ ਹੋਏ ਭਰਵੇਂ ਇਕੱਠ ਨੂੰ ਦੇਖ ਕੇ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ।
ਔਰ ਇਹ ਇਸ ਤਰ੍ਹਾਂ ਦਾ ਕੈਂਡੀਡੇਟਾਂ ਦੇ ਆਪੋਜੀਸ਼ਨ ਦੇ ਪਰਚੇ ਰੱਦ ਕਰਾਓ ਔਰ ਭਾਜਪਾ ਦੇ ਉਮੀਦਵਾਰ ਨੂੰ ਕਹਿ ਦਿਓ ਕਿ ਐਮਪੀ ਬਣ ਗਿਆ ਔਰ ਐਮਐਲਏ ਬਣ ਗਿਆ। ਹੁਣ ਆਪਾਂ ਆਉਨੇ ਆ ਜਿਹੜੇ ਪੰਜਾਬ 'ਚ ਝਾੜੂ ਵਾਲੇ, ਜੋ ਜੀ ਇਹਨਾਂ ਲਾਈਏ ਫੋਟੋ ਹੀ ਲਾਉਂਦੇ ਆ, ਕੰਮ ਨਹੀਂ ਕੋਈ ਕਰਦੇ। ਸ਼੍ਰੀ ਫਤਿਹਗੜ੍ਹ ਸਾਹਿਬ ਔਰ ਛੋਟੇ ਸਾਹਿਬਜ਼ਾਦਿਆਂ ਤੇ ਹੋਊਗਾ, ਸਾਰੀ ਦੁਨੀਆ 'ਚੋਂ ਗੱਲ ਪਹੁੰਚਾਈ। ਉਹ ਮੈਂ ਕਿਹਾ ਇਸ ਤਰ੍ਹਾਂ ਦੀ ਕੁਰਬਾਨੀ ਤਾਂ ਕਿਤੇ ਨਹੀਂ ਆ। ਮੈਂ ਕਿਹਾ ਤੁਹਾਨੂੰ ਮਜ਼ਦੂਰ ਯਾਦ ਨਹੀਂ ਆਇਆ, ਤੁਹਾਨੂੰ ਦੁਕਾਨਦਾਰ ਯਾਦ ਨਹੀਂ ਆਇਆ, ਤੁਹਾਨੂੰ ਆ ਛੋਰੀ ਯਾਦ ਆਉਂਦੇ ਆ। ਮੈਂ ਕਿਹਾ ਇਹਨਾਂ ਦਾ ਵੀ ਕਰਜ਼ਾ ਮਾਫ ਕਰੋ, ਇਹ ਮੈਂ ਮੰਗ ਕਰਦਾ। ਸੁਣੀ ਸਾਰੀ ਗੱਲ, ਫਿਰ ਚੁੱਪ ਕਰਕੇ ਉੱਠ ਕੇ ਚਲੇ ਗਏ।
ਅੱਜ ਖੰਨੇ ਤੋਂ ਬਜਾਇਆ ਗਿਆ, ਚੋਣ ਦਫ਼ਤਰ ਖੋਲ੍ਹਿਆ ਗਿਆ, ਕੀ ਕਹੋਗੇ?
ਨਹੀਂ, ਕਹਿਣਾ ਕੀ ਹੈ ਭਾਈ, ਅਸੀਂ ਅੱਜ ਸਾਰੇ ਹਲਕਿਆਂ ਦੇ ਲੀਡਰ ਆਏ, ਮੇਰੇ ਹਲਕਾ ਇੰਚਾਰਜ ਆਏ, ਦੂਸਰੇ ਵੀ ਸਾਰੀ ਸੀਨੀਅਰ ਲੀਡਰਸ਼ਿਪ, ਕਰੀਬ ਕਰੀਬ ਸ਼ਾਇਦ ਹੀ ਕੋਈ ਆਦਮੀ ਨਾ ਆਇਆ ਹੋਵੇ, ਸਭ ਲੋਕ ਆਏ। ਔਰ ਅੱਜ ਦਫ਼ਤਰ ਖੋਲ੍ਹਣਾ ਸੀ ਸਾਡਾ ਮੁੱਖ ਦਫ਼ਤਰ ਖੰਨੇ 'ਚ, ਔਰ ਅੱਜ ਅਸੀਂ ਸਾਰੇ ਲੀਡਰਾਂ ਨੇ ਇੱਕ ਸੁਨੇਹਾ ਦੇਣਾ ਸੀ ਕਿ ਭਾਜਪਾ ਨਾਲ ਔਰ ਜਿਹੜੀ ਇਹ ਝਾੜੂ ਪਾਰਟੀ ਉਹਦੇ ਨਾਲ ਆਪਣੀ ਲੜਾਈ ਆ ਔਰ ਆਪਾਂ ਦੋਵਾਂ ਪਾਰਟੀਆਂ ਨੂੰ ਹਰਾਵਾਂਗੇ ਔਰ ਮੈਨੂੰ ਸਭ ਲੋਕ ਜਿਤਾ ਕੇ ਦੁਬਾਰਾ ਪਾਰਲੀਮੈਂਟ। ਇਹ ਦਫ਼ਤਰ ਮੁੱਖ ਜਿਹੜਾ ਦਫ਼ਤਰ ਸੀ ਉਹ ਫਤਿਹਗੜ੍ਹ ਸਾਹਿਬ 'ਚ ਸੀ, ਉਹ ਪੰਜ ਸਾਲ ਹੀ ਰਿਹਾ ਔਰ ਮੈਂ ਉੱਥੇ ਮਹੀਨੇ 'ਚ ਇੱਕ ਜਾਂ ਦੋ ਵਾਰੀ ਜਾ ਕੇ ਬੈਠਦਾ ਸੀ ਜਦੋਂ ਵੀ ਦਿੱਲੀੋਂ ਆਉਂਦਾ ਸੀ, ਔਰ ਉੱਥੇ ਜਿਹੜਾ ਵੀ ਬੰਦਾ ਆ ਜਾਂਦਾ ਸੀ ਉਹਨੂੰ ਮੈਂ ਮਿਲਦਾ ਸੀ।
ਰਾਹੁਲ ਗਾਂਧੀ ਜੀ ਨੇ ਜੀ ਕਿਆ ਨਹੀਂ ਉਨ ਲੋਗੋਂ ਇਹ ਰੌਲਾ ਪਾਉਣ ਸੀ ਵੀ ਰਾਹੁਲ ਗਾਂਧੀ ਇਲੈਕਸ਼ਨ ਨਹੀਂ ਲੜਨਗੇ, ਪਰ ਰਾਹੁਲ ਗਾਂਧੀ ਅੱਜ ਨੋਮੀਨੇਸ਼ਨ ਕਰਨ ਜਾ ਰਹੇ ਆ, ਕਿੰਨਾ ਕੁ ਬੂਸਟ ਮਿਲੂਗਾ ਜੀ?
ਦੇਖੋ, ਕਾਂਗਰਸ ਪਾਰਟੀ ਨੂੰ ਜਦੋਂ ਵੀ ਸਾਡੇ ਮੁਖੀਆ ਜਾਂ ਪਾਰਟੀ ਦੇ ਸੀਨੀਅਰ ਲੀਡਰ ਕਿਤੋਂ ਵੀ ਇਲੈਕਸ਼ਨ ਲੜਦੇ ਆ ਤੇ ਜਿਹੜਾ ਵਰਕਰ ਆ ਉਹ ਜੋਸ਼ੀਲਾ ਹੋ ਜਾਂਦਾ। ਉਹ ਇਲੈਕਸ਼ਨ ਨਾ ਲੜਦੇ ਯੂਪੀ ਤੋਂ ਤੇ ਸਾਡਾ ਯੂਪੀ ਦਾ ਲੀਡਰ, ਯੂਪੀ ਦੇ ਵਰਕਰ ਨੂੰ ਬੜੀ ਉਦਾਸੀ ਹੋਣੀ ਸੀ। ਉਹ ਆਪ ਮੇਨ ਸੀਟ ਤੋਂ ਲੜ ਰਹੇ ਆ, ਉਹਦੇ ਨਾਲ ਸਾਡਾ ਯੂਪੀ ਦੀ ਪਰਫਾਰਮੈਂਸ ਵਧੂਗੀ, ਸਾਰੇ ਹਿੰਦੁਸਤਾਨ 'ਚ ਅੱਛੀ ਸਾਡੀ ਪਰਫਾਰਮੈਂਸ।
ਇੰਡੀਆ ਗੱਠਜੋੜ ਦੀ ਕਿਸ ਤਰ੍ਹਾਂ ਪਰਫਾਰਮੈਂਸ ਦੇਖਦੇ ਹੋ ਹੁਣ?
ਇੰਡੀਆ ਗੱਠਜੋੜ ਦੀ ਭਾਈ ਸਰਕਾਰ ਬਣ ਰਹੀ ਆ। ਜਿਹੜੇ ਹੁਣ ਗੋਦੀ ਮੀਡੀਆ ਇਹ ਪਹਿਲਾਂ ਕਹਿੰਦਾ ਸੀ ਚਾਰ ਸੌ ਪਾਰ, ਹੁਣ ਇਹ ਕਹੀ ਜਾ ਰਿਹਾ ਕਿ ਨਹੀਂ, ਕਿਸੇ ਕੀ ਵੇਵ ਨਹੀਂ ਆ। ਅਰੇ ਭਾਈ, ਮੈਂ ਉਹਨਾਂ ਨੂੰ ਬਾਰ-ਬਾਰ ਕਹਿਣਾ ਕਿ ਭਰਾਵੋ, ਵੇਵ ਤਾਂ ਤੁਸੀਂ ਮੋਦੀ ਦੀ ਔਰ ਭਾਜਪਾ ਦੀ ਕਹਿ ਰਹੀ ਸੀ, ਸਾਡੀ ਤਾਂ ਵੇਵ ਕਦੇ ਤੁਸੀਂ ਕਹੀ ਨਹੀਂ। ਤੇ ਜੇ ਕਿ ਵੇਵ ਅੱਜ ਚੱਲ ਨਹੀਂ ਰਹੀ ਤਾਂ ਤੁਹਾਡੇ 'ਚ ਇੰਨਾ ਹੌਸਲਾ ਕਿਉਂ ਨਹੀਂ, ਤੁਸੀਂ ਇਹ ਗੱਲ ਕਿਉਂ ਨਹੀਂ ਕਹਿੰਦੇ ਹੈਗੇ ਕਿ ਮੋਦੀ ਦੀ ਵੇਵ ਨਹੀਂ ਚੱਲ ਰਹੀ, ਸਾਡੀ ਤਾਂ ਕਦੇ ਤੁਸੀਂ ਬਣਾਈ ਨਹੀਂ। ਔਰ ਕਾਂਗਰਸ ਦੀ ਸਰਕਾਰ ਬਣੂਗੀ, ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ, ਮੋਦੀ ਚਾਰੇ ਪਾਸੇ ਹਾਰ ਰਿਹਾ।
ਦੇਖੋ, ਅੱਜ ਖੰਨਾ ਵਿਖੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਡਾਕਟਰ ਅਮਰ ਸਿੰਘ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਆਪਾਂ ਆਪਣਾ ਦੁਬਾਰਾ ਤੋਂ ਉਮੀਦਵਾਰ ਐਲਾਨਿਆ ਹੈ, ਉਹਨਾਂ ਦਾ ਆਫਿਸ ਦਾ ਉਦਘਾਟਨ ਅੱਜ ਜਿਹੜਾ ਹੈ ਰਸਮੀ ਤੌਰ ਤੇ ਸਾਰੇ ਹੀ ਲੀਡਰ ਸਾਹਿਬਾਨ, ਸਾਰੇ ਹੀ ਮੇਨ ਵਰਕਰ ਸਾਹਿਬਾਨ ਜਿਹੜੇ ਹੈਗੇ ਨੇ, ਉਹਨਾਂ ਨੇ ਆ ਕੇ ਅੱਜ ਕੀਤਾ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਵਧਾਈ ਦਿੰਦਾ ਆ। ਔਰ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਬੀਜੇਪੀ ਨੇ ਕੈਂਡੀਡੇਟ ਨਹੀਂ ਐਲਾਨਿਆ, ਮੇਰੇ ਕੋਲੇ ਪੁਖਤਾ ਜਾਣਕਾਰੀ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਕਾਂਗਰਸ ਛੱਡ ਕੇ ਗਿਆ ਆ, ਉਹ ਬੀਜੇਪੀ ਦੇ ਨਾਲ ਇਨ ਟੱਚ ਹੈ ਅਜੇ ਵੀ। ਬੀਜੇਪੀ ਅਜੇ ਵੀ ਇਸ ਉਮੀਦ ਦੇ ਵਿੱਚ ਹੈਗੀ ਹੈ ਕਿ ਉਹ ਸਾਡੇ ਵੱਲ ਆ ਕੇ ਸਾਡਾ ਕੈਂਡੀਡੇਟ ਬਣ ਸਕਦਾ, ਕਿਉਂਕਿ ਆਮ ਆਦਮੀ ਪਾਰਟੀ 'ਚ ਜਾਣ ਤੋਂ ਪਹਿਲਾਂ ਉਹਦੀ ਦੋਹੇ ਪਾਸੇ ਡੀਲ ਚੱਲ ਰਹੀ ਸੀ। ਕਿਉਂਕਿ ਇੱਕ ਇੱਕ ਉਦਾਹਰਨ ਤਾਂ ਆਪਾਂ ਜਿਹੜੀ ਹੈ ਉਹ ਜਲੰਧਰ ਦੀ ਦੇਖ ਹੀ ਲਈ ਹੈ ਕਿ ਰਿੰਕੂ ਨੂੰ ਲੈ ਕੇ ਗਏ ਸੀਗੇ, ਉਹ ਛੇ ਮਹੀਨੇ ਤੋਂ ਬਾਅਦ ਬੀਜੇਪੀ ਵਾਲੇ ਚਲੇ ਗਏ, ਤਿਤਲੀ ਬਣ ਕੇ ਉਧਰ ਚਲਾ ਗਿਆ। ਇਹ ਜਿਹੜੀ ਤਿਤਲੀ ਭਗਵੰਤ ਮਾਨ ਲੈ ਕੇ ਗਿਆ ਆ, ਇਹ ਇਹਦੇ ਕਿਉਂਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਉਹਨਾਂ ਨੂੰ ਉਮੀਦ ਸੀਗੀ ਆਮ ਆਦਮੀ ਪਾਰਟੀ ਨੂੰ ਕਿ ਇਹਦੇ ਆਉਣ ਦੇ ਨਾਲ ਸਾਡੀ ਇਲੈਕਸ਼ਨ ਚੱਲ ਪੂਗੀ, ਉਹ ਬਣੀ ਨਹੀਂ ਗੀ। ਵਰਕਰ ਨਾਲ ਤੁਰਿਆ ਨਹੀਂ ਗਾ ਆਮ ਆਦਮੀ ਪਾਰਟੀ ਦਾ, ਉਹਨੇ ਪਸੰਦ ਨਹੀਂ ਕੀਤਾ।